ਲੋਕ ਕਿੱਥੇ ਖੜੇ ਹੋਗੇ ਤੇ ਕਿਵੇਂ ਦੇਖਦੇ ਹੋ ਕਿ ਜਿਹੜਾ ਬਾਲ ਦਿੱਤੀ ਹੈ ਭਗਵੰਤ ਮਾਨ ਦੀ ਕੋਠੀ ਦੇ ਕੋਲੇ ਆ ਗਿਆ ਕਿ ਨਾਕਾ ਲੱਗਿਆ ਮੈਂ ਉੱਥੇ ਪਹੁੰਚ ਗਿਆ ਕਿਸੇ ਢੰਗ ਦੇ ਨਾਲ ਜਿਵੇਂ ਮਰਜ਼ੀ ਪਹੁੰਚਿਆ ਮੈਂ ਪਹੁੰਚ ਗਿਆ ਤੇ ਸਰਕਾਰ ਹਰ ਗਈ ਆ ਭਾਨਾ ਸਿੱਧੂ ਜਿੱਤ ਗਿਆ ਇਹ ਸੋਚ ਜਿੱਤ ਗਈ ਹੈ ਜਦੋਂ ਬੰਦਾ ਕਿਸੇ ਨੂੰ ਜਿਹੜਾ ਟੀਚਰ ਹੁੰਦਾ ਨਾ ਜਿਹੜੇ ਟੀਚਰ ਨੂੰ ਪੜਾਉਣਾ ਨਾ ਹੋਵੇ ਆਵੇ ਨਾ ਬੱਚੇ ਨੂੰ ਪੜਦਾ ਹੁੰਦਾ ਤੇ ਜਿਹੜੇ ਬੰਦੇ ਨੂੰ ਗੱਲ ਟੇਬਲ ਤੇ ਨਾ ਵੀ ਰੌਲਾ ਪਾ ਕੇ ਭੱਜ ਜਾਂਦਾ ਜਿਹੜੇ ਸੀਐਮ ਨੂੰ ਟੇਬਲ ਤੇ ਗੱਲ ਨਾ ਕਰਨੀ ਆਵੇ ਜਿਹੜਾ ਲੋਕਾਂ ਦਾ ਨੁਮਾਇੰਦਾ ਸੀ ਤੇ ਉਹ ਕੋਠੀ ਚੋਂ ਵੀ ਭੱਜ ਜਾਵੇ ਤੇ ਉਹ ਬੰਦਿਆਂ ਨੂੰ ਫੜਾਈ ਵੀ ਜਾਵੇ ਟੇਬਲ ਤੇ ਗੱਲਾਂ ਉਹਦਾ ਮਤਲਬ ਇਤਿਹਾਸ ਹਮ ਲਾ ਲਓ ਵੇਖੋ ਰਾਜ ਭਾਗ ਹੁੰਦੇ ਜਾਂਦੇ ਰਹਿੰਦੇ ਆ ਜਗਰੀਏ ਦਾ ਰਾਜ ਰਿਆ ਇੰਦਰਾ ਦਾ ਰਾਜ ਰਿਆ ਔਰ ਬਾਦਲ ਦਾ ਰਾਜ ਰਿਆ ਕਿੱਥੇ ਆ ਕੈਪਟਨ ਦਾ ਰਾਜ ਰਿਆ ਸਾਰੇ ਗਏ ਇਸ ਕਰਕੇ ਤੁੰਗਰੂਰ ਕੋਠੇ ਦਾ ਕਰੋਗੇ ਤਾਂ ਇੱਥੇ ਸੀਐਮ ਹੁੰਦੇ ਨਹੀਂ ਜੋ ਸੀਐਮ ਦਾ ਨਾ ਹੋਵੇ ਜੀ ਨਾ ਹੋਵੇ ਹੁਣ ਸੀਐਮ ਕਿਹੜਾ ਉੱਥੇ ਹੁੰਦਾ ਸੀਐਮ ਕਿਹੜਾ ਹੁੰਦਾ ਏ ਸਾਡਾ ਡਮੌਲਕਾ ਕੁੱਠੀ ਐ ਜਦਾਂ ਤੁੱਕ ਚੱਕ ਲਉ ਰਾਇਸ਼ ਕਹਿਦੇ ਹੋ ਲਿਖੋ ਹੀ ਨਾ ਹੁਣ ਅਗਲਾ ਕੀ ਤੁਹਾਡੇ ਵੱਲੋਂ ਕਦਮ ਆ ਅਗਲਾ ਜੀ ਸਾਰੇ ਜਥੇਬੰਦੀਆਂ ਜਿਹਨੇ ਕਿਸਾਨ ਸਾਰੇ ਜੱਸੀ ਬੈਠੇ ਇਕੱਠੇ ਆ ਸਾਰੇ ਬੈਠ ਕੇ ਜੋ ਪ੍ਰੋਗਰਾਮ ਹੁਣ ਉਹ ਕਰਾਂਗੇ ਪਰ ਅਸੀਂ ਕਿਹਨੇ ਰਿਆ ਕਰਦੇ ਹੁਣ ਕਿੱਥੇ ਜਾ ਰਹੇ ਹੁਣ ਕਿੱਥੇ ਹੁਣ ਕਿੱਥੇ ਹੁਣ ਲੀਡਰਾਂ ਦੇ ਵਿੱਚੋਂ ਕਿੱਥੇ ਮੈਂ ਤਾਂ ਪਹੁੰਚ ਗਿਆ ਜੀ ਉਹ ਲੀਡਰਾਂ ਦੇ ਵਿੱਚ ਕਿੱਥੇ ਹੋ ਰਹੀ ਐ ਤੇ ਸਾਨੂੰ ਫੜ ਕੇ ਲੈ ਜਾ ਰਹੇ ਕਿੱਥੇ ਜਾ ਰਹੇ ਅਸੀਂ ਪਹੁੰਚ ਗਏ ਆਪਦੇ ਮਿਸ਼ਨ ਤੇ ਪਹੁੰਚ ਗਏ ਮੈਂ ਰਾਤ ਸੁਗਰੂਰ ਚ ਲੁੱਕੇ ਰਿਹਾ ਪਿਆ ਸੀ ਗੱਡੀ 'ਚ ਨਾ ਰਾਤ ਕਿਸੇ ਥਾਂ ਤੇ ਨਹੀਂ ਰ I'm oh sorry.